ਕਿ ਜਿਹੜੇ ਅੱਜ ਬਹੁਤ ਹਾਲਾਤ ਜਿਹੜੇ ਇਸ ਇਲਾਕੇ ਦੇ ਮਾੜੇ ਨੇ, ਉਹ ਦੇਖ ਰਹੇ ਹੋ ਕਿ ਕੀ ਕਾਰਨ ਕੀ ਹੋ ਸਕਦਾ ਜਿਹੜਾ ਇੰਨਾ ਪਾਣੀ ਜਿਹੜਾ ਇੱਧਰ ਆ ਰਿਹਾ?
ਦੇਖੋ ਵੀਰ ਜੀ, ਅਸੀਂ ਇਸ ਸੰਬੰਧ ਵਿੱਚ ਧਰਨੇ ਵੀ ਲਾਏ, ਹਾਈ ਕੋਰਟ 'ਚ ਰਿਟ ਵੀ ਪਾਈ, ਪੰਚਾਇਤਾਂ ਦੇ ਰੈਗੂਲੇਸ਼ਨ ਵੀ ਪਾਏ, ਪਰ ਸਰਕਾਰ ਦੇ ਕੋਈ ਜੂੰ ਨਹੀਂ ਸਰਕੀ। ਅਸੀਂ ਇਹੀ ਰੌਲਾ ਪਾਉਂਦੇ ਸੀ ਕਿ ਸਾਡੇ ਜਦੋਂ ਪਾਣੀ ਆਣਾ, ਇਹ ਸਾਡੇ ਪਿੰਡ ਡੁੱਬ ਜਾਣੇ ਆ। ਅੱਜ ਹਾਲਾਤ ਇਹ ਬਣ ਗਏ, ਸਾਡੇ ਪਿੰਡ ਡੁੱਬਣ ਤੇ ਲੱਗੇ ਹੋਏ ਆ। ਸਰਕਾਰ ਨੇ ਸਾਡੀ ਸੁਣੀ ਨਹੀਂ, ਉਲਟਾ ਸਾਡੇ ਤੇ ਪਰਚਾ ਦਿੱਤਾ, ਮੈਨੂੰ ਅਰੈਸਟ ਕੀਤਾ ਗਿਆ, ਕਿਉਂਕਿ ਮੈਂ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਨੂੰ ਜਾਗਰੂਕ ਕਰਦਾ ਸੀ ਕਿ ਭਰਾਵੋ, ਆਉਣ ਵਾਲੇ ਸਮੇਂ ਹੜ੍ਹ ਆ ਜਾਣੇ ਆ ਪਿੰਡਾਂ 'ਚ। ਪਰ ਸਰਕਾਰ ਨੇ ਮੇਰਾ ਧੱਕਾ ਕੀਤਾ, ਮੇਰੇ ਤੇ ਪਰਚਾ ਦਿੱਤਾ ਤੇ ਅੱਜ ਹਾਲਾਤ ਕੀ ਬਣ ਗਏ, ਆਹ ਤੁਸੀਂ ਕੋਲ ਦੇਖ ਲਓ। ਪਰ ਅਸੀਂ ਕਹਿੰਦੇ ਪ੍ਰਮਾਤਮਾ ਸੁੱਖ ਸ਼ਾਂਤੀ ਬਖਸ਼ੇ, ਏਰੀਆ ਤੇ ਤਰੱਕੀ ਬਖਸ਼ੇ, ਸਾਡਾ ਏਰੀਆ ਤਰੱਕੀ ਕਰੇ, ਪਰ ਨਾ ਸਾਡੀ ਸੜਕਾਂ ਵਾ ਤੇ ਨਾ ਸਾਡੇ ਬੰਨ੍ਹ ਆ। ਅੱਜ ਮਾਈਨਿੰਗ ਮਾਫੀਆ ਕਿੱਥੇ ਆ? ਜਿਹੜਾ ਮਾਫੀਆ ਸੀ, ਅਸੀਂ ਇਹਨਾਂ ਲੜਦੇ ਸੀ ਮਾਫੀਆ ਨਾਲ, ਉਹ ਅੱਜ ਮਾਫੀਆ ਕਿੱਥੇ ਆ? ਅੱਜ ਮਾਫੀਆ ਨਹੀਂ ਨਾ, ਅੱਜ ਲੋਕ ਖੜੇ ਆ। ਅੱਜ ਲੋਕਾਂ ਦੇਖੋ, ਝੋਨੇ ਲੋਕਾਂ ਦੇ ਬਰਬਾਦ ਕਰਤੇ ਆ। ਇਹਦਾ ਹਰਜਾਨਾ ਕੌਣ ਦਊਗਾ? ਮੁਰਗੀ ਬੱਕਰੀ ਦਾ ਹਰਜਾਨਾ ਕਹਿੰਦੇ ਸੀ ਨਾ। ਕੱਲ ਤੁਸੀਂ ਮੁੱਖ ਮੰਤਰੀ ਸਾਹਿਬ ਬਿਆਨ ਦੇਖ ਲਿਓ, ਜਵਾਬ ਨਹੀਂ ਆਂਦਾ। ਹੁਣ ਆਹ ਦੇਖ ਲਓ ਸੜਕਾਂ ਦਾ ਕੀ ਹਾਲ ਆ, ਆਹ ਦੇਖੋ ਝੋਨਿਆਂ ਦਾ ਹਾਲ, ਲੋਕ ਦੁਖੀ ਕਰਤੇ ਇਹਨਾਂ ਨੇ।
ਜਿਸ ਤਰ੍ਹਾਂ ਪਾਣੀ ਤੇਜ਼ ਹੈ।
ਪਰਮਾਤਮਾ ਅੱਗੇ ਅਰਦਾਸ ਕਰੋ ਤੁਸੀਂ ਵੀ ਤੁਹਾਡੇ ਚੈਨਲ ਦੇ ਥਰੂ ਅਸੀਂ ਸਾਰਿਆਂ ਨਾਲ, ਦੇਖੋ ਸਰਕਾਰਾਂ ਦਾ ਨਾਲ ਫਰਜ਼ ਬਣਦਾ, ਅਸੀਂ ਸਰਕਾਰਾਂ ਦੇ ਨਾਲ ਖੜੇ ਆ, ਸਾਡਾ ਵੀ ਫਰਜ਼ ਹੈ ਸਰਕਾਰ ਦੇ ਨਾਲ ਖੜਨਾ, ਪਰ ਜਦੋਂ ਸਾਡੇ ਦਿੱਕਤਾਂ ਪੈਂਦੀਆਂ, ਸਰਕਾਰ ਸਾਡੇ ਨਾਲ ਵੀ ਖੜੇ ਨਾ, ਕਿਉਂਕਿ ਅਸੀਂ ਅਸੀਂ ਕਿਉਂ ਆਵਾਜ਼ ਉਠਾਉਂਦੇ ਸੀ ਲੋਕਾਂ 'ਚ? ਤੁਸੀਂ ਕਵਰੇਜ ਕੀਤਾ ਬਹੁਤ ਵਾਰੀ, ਲਾਈਵ ਵੀ ਚਲਾਇਆ, ਧਰਨੇ ਵੀ ਲੱਗੇ। ਇਹ ਇਸ ਕਰਕੇ ਲੱਗੇ ਸੀ ਕਿਉਂਕਿ ਸਾਨੂੰ ਪਤਾ ਸੀ ਆਉਣ ਵਾਲੇ ਹਾਲਾਤ ਇਹ ਪਿੰਡਾਂ ਦੇ ਪਿੰਡ ਡੁੱਬ ਜਾਣੇ ਆ। ਅਗਰ ਜੇ ਪਰਮਾ ਨਾ ਕੋਈ ਅਣਹੋਣੀ ਵਾਪਰੇ ਤੇ ਲੁਧਿਆਣਾ ਪੂਰੇ ਦਾ ਪੂਰਾ ਡੁੱਬ ਜਾਵੇਗਾ। ਅੱਜ ਦੇਖ ਲਓ ਹਾਲਾਤ ਕੀ ਆ, ਉਹ ਪਰਲੇ ਪਾਸੇ ਦੇਖ ਲਓ ਜਾ ਕੇ।
ਕਿੰਨਾ ਕੁ ਨੁਕਸਾਨ ਹੋਏਗਾ ਵੈਸੇ ਬਾਈ?
ਬਹੁਤ ਲੋਕ, ਗਰੀਬ ਲੋਕਾਂ ਦੇ ਜੇ ਝੋਨੇ ਕਿੱਲੇ ਕਿੱਲੇ, ਦੋ ਦੋ ਕਿੱਲੇ ਸਾਰੇ ਡੁੱਬ ਗਏ ਲੋਕਾਂ ਦੇ। ਅੱਜ ਦੇਖੋ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ, ਆਪਣਾ ਵੀ ਫਰਜ਼ ਬਣਦਾ। ਹਾਂ, ਅੱਜ ਮਾਫੀਆ ਹੈ ਨਹੀਂ, ਅੱਜ ਲੋਕ ਆ, ਅੱਜ ਲੋਕ ਖੜੇ ਆ, ਦੇਖੋ ਲੋਕ ਸੇਵਾ ਕਰ ਰਹੇ ਆ, ਦਿਨ ਰਾਤ ਕਰ ਰਹੇ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਲੱਗੇ ਹੋਏ ਆ, ਚਾਹੇ ਜਿਹੜੀ ਮਰਜ਼ੀ ਪਾਰਟੀ ਹੋਵੇ, ਸਾਰੇ ਕੰਮ ਕਰ ਰਹੇ ਆ, ਪਰ ਅੱਜ ਮਾਫੀਆ ਹੈ ਨਹੀਂ। ਅੱਜ ਮਾਫੀਆ ਕਿੱਧਰ ਗਿਆ? ਮੈਂ ਤਾਂ ਇਹ ਪੁੱਛਣਾ ਚਾਹੁੰਦਾ।
ਕਿ ਜਿਹੜੇ ਅੱਜ ਬਹੁਤ ਹਾਲਾਤ ਜਿਹੜੇ ਇਸ ਇਲਾਕੇ ਦੇ ਮਾੜੇ ਨੇ, ਉਹ ਦੇਖ ਰਹੇ ਹੋ ਕਿ ਕੀ ਕਾਰਨ ਕੀ ਹੋ ਸਕਦਾ ਜਿਹੜਾ ਇੰਨਾ ਪਾਣੀ ਜਿਹੜਾ ਇੱਧਰ ਆ ਰਿਹਾ?
ਦੇਖੋ ਵੀਰ ਜੀ, ਅਸੀਂ ਇਸ ਸੰਬੰਧ ਵਿੱਚ ਧਰਨੇ ਵੀ ਲਾਏ, ਹਾਈ ਕੋਰਟ 'ਚ ਰਿਟ ਵੀ ਪਾਈ, ਪੰਚਾਇਤਾਂ ਦੇ ਰੈਗੂਲੇਸ਼ਨ ਵੀ ਪਾਏ, ਪਰ ਸਰਕਾਰ ਦੇ ਕੋਈ ਜੂੰ ਨਹੀਂ ਸਰਕੀ। ਅਸੀਂ ਇਹੀ ਰੌਲਾ ਪਾਉਂਦੇ ਸੀ ਕਿ ਸਾਡੇ ਜਦੋਂ ਪਾਣੀ ਆਣਾ, ਇਹ ਸਾਡੇ ਪਿੰਡ ਡੁੱਬ ਜਾਣੇ ਆ। ਅੱਜ ਹਾਲਾਤ ਇਹ ਬਣ ਗਏ, ਸਾਡੇ ਪਿੰਡ ਡੁੱਬਣ ਤੇ ਲੱਗੇ ਹੋਏ ਆ। ਸਰਕਾਰ ਨੇ ਸਾਡੀ ਸੁਣੀ ਨਹੀਂ, ਉਲਟਾ ਸਾਡੇ ਤੇ ਪਰਚਾ ਦਿੱਤਾ, ਮੈਨੂੰ ਅਰੈਸਟ ਕੀਤਾ ਗਿਆ, ਕਿਉਂਕਿ ਮੈਂ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਨੂੰ ਜਾਗਰੂਕ ਕਰਦਾ ਸੀ ਕਿ ਭਰਾਵੋ, ਆਉਣ ਵਾਲੇ ਸਮੇਂ ਹੜ੍ਹ ਆ ਜਾਣੇ ਆ ਪਿੰਡਾਂ 'ਚ।
ਜੀ।
ਪਰ ਸਰਕਾਰ ਨੇ ਮੇਰਾ ਧੱਕਾ ਕੀਤਾ, ਮੇਰੇ ਤੇ ਪਰਚਾ ਦਿੱਤਾ ਤੇ ਅੱਜ ਹਾਲਾਤ ਕੀ ਬਣ ਗਏ, ਆਹ ਤੁਸੀਂ ਕੋਲ ਦੇਖ ਲਓ।
ਜੀ।
ਪਰ ਅਸੀਂ ਕਹਿੰਦੇ ਪ੍ਰਮਾਤਮਾ ਸੁੱਖ ਸ਼ਾਂਤੀ ਬਖਸ਼ੇ, ਏਰੀਆ ਤੇ ਤਰੱਕੀ ਬਖਸ਼ੇ, ਸਾਡਾ ਏਰੀਆ ਤਰੱਕੀ ਕਰੇ, ਪਰ ਨਾ ਸਾਡੀ ਸੜਕਾਂ ਵਾ ਤੇ ਨਾ ਸਾਡੇ ਬੰਨ੍ਹ ਆ।
ਜੀ।
ਅੱਜ ਮਾਈਨਿੰਗ ਮਾਫੀਆ ਕਿੱਥੇ ਆ? ਜਿਹੜਾ ਮਾਫੀਆ ਸੀ, ਅਸੀਂ ਇਹਨਾਂ ਲੜਦੇ ਸੀ ਮਾਫੀਆ ਨਾਲ, ਉਹ ਅੱਜ ਮਾਫੀਆ ਕਿੱਥੇ ਆ? ਅੱਜ ਮਾਫੀਆ ਨਹੀਂ ਨਾ, ਅੱਜ ਲੋਕ ਖੜੇ ਆ। ਅੱਜ ਲੋਕਾਂ ਦੇਖੋ ਝੋਨੇ ਲੋਕਾਂ ਦੇ ਬਰਬਾਦ ਕਰਤੇ ਆ। ਇਹਦਾ ਹਰਜਾਨਾ ਕੌਣ ਦਊਗਾ? ਮੁਰਗੀ ਬੱਕਰੀ ਦਾ ਹਰਜਾਨਾ ਕਹਿੰਦੇ ਸੀ ਨਾ। ਕੱਲ ਤੁਸੀਂ ਮੁੱਖ ਮੰਤਰੀ ਸਾਹਿਬ ਬਿਆਨ ਦੇਖ ਲਿਓ, ਜਵਾਬ ਨਹੀਂ ਆਂਦਾ। ਹੁਣ ਆਹ ਦੇਖ ਲਓ ਸੜਕਾਂ ਦਾ ਕੀ ਹਾਲ ਆ, ਆਹ ਦੇਖੋ ਝੋਨਿਆਂ ਦਾ ਹਾਲ, ਲੋਕ ਦੁਖੀ ਕਰਤੇ ਇਹਨਾਂ ਨੇ।
ਜਿਸ ਤਰ੍ਹਾਂ ਪਾਣੀ ਤੇਜ਼ ਆ ਰਿਹਾ ਮੈਨੂੰ
ਦੇਖੋ ਪ੍ਰਮਾਤਮਾ ਅੱਗੇ ਅਰਦਾਸ ਕਰੋ ਤੁਸੀਂ ਵੀ ਤੁਹਾਡੇ ਚੈਨਲ ਦੇ ਥਰੂ ਅਸੀਂ ਸਾਰਿਆਂ ਨਾਲ, ਦੇਖੋ ਸਰਕਾਰਾਂ ਦਾ ਨਾਲ ਫਰਜ਼ ਬਣਦਾ, ਅਸੀਂ ਸਰਕਾਰਾਂ ਦੇ ਨਾਲ ਖੜੇ ਆ, ਸਾਡਾ ਵੀ ਫਰਜ਼ ਹੈ ਸਰਕਾਰ ਦੇ ਨਾਲ ਖੜਨਾ, ਪਰ ਜਦੋਂ ਸਾਡੇ ਦਿੱਕਤਾਂ ਪੈਂਦੀਆਂ, ਸਰਕਾਰ ਸਾਡੇ ਨਾਲ ਵੀ ਖੜੇ ਨਾ, ਕਿਉਂਕਿ ਅਸੀਂ ਅਸੀਂ ਕਿਉਂ ਆਵਾਜ਼ ਉਠਾਉਂਦੇ ਸੀ ਲੋਕਾਂ 'ਚ? ਤੁਸੀਂ ਕਵਰੇਜ ਕੀਤਾ ਬਹੁਤ ਵਾਰੀ, ਲਾਈਵ ਵੀ ਚਲਾਇਆ, ਧਰਨੇ ਵੀ ਲੱਗੇ। ਇਹ ਇਸ ਕਰਕੇ ਲੱਗੇ ਸੀ ਕਿਉਂਕਿ ਸਾਨੂੰ ਪਤਾ ਸੀ ਆਉਣ ਵਾਲੇ ਹਾਲਾਤ ਇਹ ਪਿੰਡਾਂ ਦੇ ਪਿੰਡ ਡੁੱਬ ਜਾਣੇ ਆ। ਅਗਰ ਜੇ ਪਰਮਾ ਨਾ ਕੋਈ ਹਾਨ ਹੋਣੀ ਵਾਪਰੇ ਤੇ ਲੁਧਿਆਣਾ ਪੂਰੇ ਦਾ ਪੂਰਾ ਡੁੱਬ ਜਾਵੇਗਾ। ਅੱਜ ਦੇਖ ਲਓ ਹਾਲਾਤ ਕੀ ਆ, ਉਹ ਪਰਲੇ ਪਾਸੇ ਦੇਖ ਲਓ ਜਾ ਕੇ।
ਕਿੰਨਾ ਕੁ ਨੁਕਸਾਨ ਹੋਏਗਾ ਵੈਸੇ ਬਾਈ?
ਬਹੁਤ ਲੋਕ, ਗਰੀਬ ਲੋਕਾਂ ਦੇ ਜੇ ਝੋਨੇ ਕਿੱਲੇ ਕਿੱਲੇ, ਦੋ ਦੋ ਕਿੱਲੇ ਸਾਰੇ ਡੁੱਬ ਗਏ ਲੋਕਾਂ ਦੇ।
ਜੀ।
ਅੱਜ ਦੇਖੋ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ, ਆਪਣਾ ਵੀ ਫਰਜ਼ ਬਣਦਾ। ਹਾਂ, ਅੱਜ ਮਾਫੀਆ ਹੈ ਨਹੀਂ, ਅੱਜ ਲੋਕ ਆ, ਅੱਜ ਲੋਕ ਖੜੇ ਆ, ਦੇਖੋ ਲੋਕ ਸੇਵਾ ਕਰ ਰਹੇ ਆ, ਦਿਨ ਰਾਤ ਕਰ ਰਹੇ ਆ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਲੱਗੇ ਹੋਏ ਆ, ਚਾਹੇ ਜਿਹੜੀ ਮਰਜ਼ੀ ਪਾਰਟੀ ਹੋਵੇ, ਸਾਰੇ ਕੰਮ ਕਰ ਰਹੇ ਆ, ਪਰ ਅੱਜ ਮਾਫੀਆ ਹੈ ਨਹੀਂ। ਅੱਜ ਮਾਫੀਆ ਕਿੱਧਰ ਗਿਆ? ਮੈਂ ਤਾਂ ਇਹ ਪੁੱਛਣਾ ਚਾਹੁੰਦਾ ਸਰਕਾਰ ਨੂੰ, ਜਿਹੜੇ ਮਾਫੀਆ ਨੇ ਕਰੋੜਾਂ ਰੁਪਇਆ ਕਮਾਇਆ, ਲੱਖਾਂ ਲੈ ਕੇ ਭੱਜ ਗਏ, ਪਰ ਅੱਜ ਲੋਕ ਖੜ ਗਏ। ਅੱਜ ਲੋਕਾਂ ਨਾਲ ਕੋਈ ਮਾਫੀਆ ਖੜਿਆ ਨਹੀਂ, ਕਿਉਂਕਿ ਲੋਕ ਪਹਿਲਾਂ ਵੀ ਸੀ। ਤੁਸੀਂ ਮੇਰੀ ਹਾਈ ਕੋਰਟ 'ਚ ਰਿਟ ਦੇਖੋ, ਮੈਂ ਰਿਟ ਪਾਈ ਆ, ਰਿਟ ਹਲੇ ਹਾਈ ਕੋਰਟ ਦੇ ਵਿੱਚ ਪੈਂਡਿੰਗ ਚੱਲ ਰਹੀ ਹੈ, ਕੇਸ ਚੱਲ ਰਿਹਾ ਵਾ। ਉਹਦੇ ਵਿੱਚ ਵੀ ਅਸੀਂ ਇਹੀ ਆਵਾਜ਼ ਉਠਾਈ ਆ ਕਿ ਸਾਡੇ ਬੰਨ ਟੁੱਟ ਜਾਣੇ ਆ, ਪਰ ਅੱਜ ਟੁੱਟਣ ਤੇ ਆਏ ਹੋਏ ਆ। ਅੱਜ ਤੁਸੀਂ ਦੇਖ ਲਓ ਸਾਰਾ ਬੁਰਾ ਹਾਲ ਆ, ਲੋਕ ਬੜੇ ਦੁਖੀ ਆ। ਔਰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਲੋਕਾਂ ਦਾ ਬਚਾਅ ਕੀਤਾ ਜਾਵੇ। ਔਰ ਜਿੱਥੇ ਕਾਂਗਰਸ ਪਾਰਟੀ ਦੇ ਤੌਰ ਤੇ, ਮੈਂ ਬਲਾਕ ਪ੍ਰਧਾਨ ਦੇ ਤੌਰ ਤੇ ਪੂਰੇ ਇਲਾਕੇ ਨੂੰ ਕਹਿੰਦਾ, ਜੋ ਜਿੱਥੇ ਵੀ ਸਾਡੀ ਸੇਵਾ ਹੋਵੇ ਅਸੀਂ ਹਾਜ਼ਰ ਹਾਂ, ਕਿਉਂਕਿ ਸਾਡੇ ਪਿੰਡੋਂ ਮੈਂ ਰੋਜ਼ ਟਰਾਲੀਆਂ ਭਰ ਕੇ ਨਰੇਗਾ ਵਾਲੀ ਬੀਬੀਆਂ ਦੀਆਂ ਇੱਥੇ ਭੇਜਦਾ ਵਾਂ। ਔਰ ਜਦੋਂ ਵੀ ਸਾਡੀ ਕੋਈ ਲੋੜ ਪਈ, ਚਾਹੇ ਪੈਸੇ ਦੀ ਜਾਂ ਕਿਸੇ ਚੀਜ਼ ਦੀ, ਅਸੀਂ ਪੂਰੀ ਪਾਰਟੀ, ਕਾਂਗਰਸ ਪਾਰਟੀ ਪੂਰੇ ਇੱਥੇ ਹਲਕੇ ਦੇ ਵਿੱਚ ਖੜੀ ਆ।
ਤੁਸੀਂ ਦੇਖ ਰਹੇ ਕਿ ਮੰਤਰੀ ਸਾਹਿਬ ਪਹੁੰਚੇ ਨੇ ਕਾਂਗਰਸ ਪਾਰਟੀ ਤੋਂ, ਉਹਨਾਂ ਨੇ ਮੌਕਾ ਕੇ ਦੇਖੋ, ਉਹ ਵੀ ਹੈਰਾਨ ਨੇ ਕਿ ਇੰਨਾ ਪਾਣੀ ਕਿੱਥੋਂ ਆ ਗਿਆ।
ਦੇਖੋ ਵੀਰੇ, ਤੀਹ ਤੀਹ ਪੈਂਤੀ ਪੈਂਤੀ ਫੁੱਟ ਖੱਡਾ, ਪੌਪਲੇਨਾਂ ਮਸ਼ੀਨਾਂ ਚੱਲਦੀਆਂ ਸੀ ਦਿਨ ਰਾਤ, ਤੇ ਸੋਈ ਕਿ ਨਾ ਕਿੰਨੀਆਂ ਤੁਸੀਂ ਵੀਡੀਓ ਚਲਾਈਆਂ। ਸਰਕਾਰ ਨੂੰ ਅੱਜ ਸਰਕਾਰ ਦੁੱਖ ਆ ਗਈ ਹੈ ਕਰਨ ਦੀ, ਅਸੀਂ ਆ ਕਰਤਾ ਬਹੁਤ, ਕੁਝ ਨਹੀਂ ਹੋਣਾ, ਕਿਸੇ ਨੂੰ ਹਰਜਾਨਾ ਨਹੀਂ ਮਿਲਣਾ। ਕਿਹਨੂੰ ਮੁਰਗੀ ਦਾ ਹਰਜਾਨਾ ਮਿਲ ਗਿਆ, ਕਿਹਨੂੰ ਬੱਕਰੀ ਦਾ ਹਰਜਾਨਾ ਮਿਲ ਮਿਲਿਆ ਕਿਸੇ ਨੂੰ ਨਹੀਂ ਮਿਲਿਆ। ਅੱਜ ਲੋਕਾਂ ਨਾਲ ਖੜਨ ਦੀ ਲੋੜ ਆਪਾਂ ਨੂੰ।
ਤੇ ਸਰਪੰਚ ਸਾਹਿਬ
ਸੋ ਦੇਖ ਰਹੇ ਹੋ ਕਿ ਸਰਪੰਚ ਸਾਹਿਬ ਸੋਨੂੰ ਜੋ ਸੋਨੂੰ ਵੱਲੋਂ ਜਿਹੜਾ ਦੱਸਿਆ ਗਿਆ ਕਿ ਬਹੁਤ ਇੱਥੇ ਮਾੜੇ ਹਾਲਾਤ ਨੇ। ਸੋ ਇੱਥੇ ਮੰਤਰੀ ਸਾਹਿਬ ਜੋ ਕਾਂਗਰਸ ਪਾਰਟੀ ਦੇ ਇੱਥੇ ਪਹੁੰਚੇ ਹੋਏ ਨੇ। ਸੋ ਦੇਖਣ ਵਾਲੀ ਗੱਲ ਹੈ ਹੁਣ ਇੱਥੇ ਇਸ ਲਈ ਦੇਖਿਆ ਜਾਵੇ ਕਿ ਕੋਈ ਰਾਜਨੀਤੀ ਦੀ ਅ, ਗੱਲ ਨਹੀਂ, ਇੱਕ ਇਨਸਾਨੀਅਤ ਦੇ ਨਾਤੇ ਔਰ ਰਲ ਮਿਲ ਕੇ ਆਪਾਂ ਜਿਹੜੇ ਪੰਜਾਬ ਦੇ ਜਿਹੜੇ ਬਾੜ ਵੱਧਦੀ ਜਾ ਰਹੀ ਹੈ ਉਹਦੇ ਵੱਲ ਜਿਹੜਾ ਧਿਆਨ ਦਿੱਤਾ ਜਾਵੇ ਤੇ ਵੀਡੀਓ ਨੂੰ ਵੀ ਜਿਹੜੀ ਚੱਲਦੀ ਚੱਲਦੀ ਕਰ ਦਿਓ ਸ਼ੇਅਰ।